ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਇਹ ਗੱਲ ਪਿੰਡ ਦੇ ਇੱਕ ਛੋਟੇ ਜਿਹੇ ਘਰ ਦੀ ਹੈ, ਜਿੱਥੇ ਬੇਬੇ ਰਾਜਿੰਦਰ ਕੌਰ ਆਪਣੇ ਪੋਤੇ ਨਵਦੀਪ ਨਾਲ ਰਹਿੰਦੀ ਸੀ। ਨਵਦੀਪ ਦੀ ਮਾਂ ਉਸ ਨੂੰ ਜਨਮ ਦੇ ਕੇ ਜਲਦੀ ਹੀ ਤੁਰ ਗਈ ਸੀ ਤੇ ਪਿਓ ਵਿਦੇਸ਼ ਕਮਾਉਣ ਚਲਾ ਗਿਆ ਸੀ, ਜਿਸ ਨੇ ਮੁੜ ਕੇ ਕਦੇ ਖਬਰ ਨਹੀਂ ਲਈ। ਬੇਬੇ ਹੀ ਉਸ ਲਈ ਮਾਂ, ਬਾਪ ਤੇ ਸਾਰੀ ਦੁਨੀਆ ਸੀ। ਬੇਬੇ ਰਾਜਿੰਦਰ ਕੌਰ ਦੀ ਉਮਰ ਅੱਸੀ ਸਾਲਾਂ ਦੇ ਕਰੀਬ ਸੀ। ਸਰੀਰ ਥੱਕ ਚੁੱਕਾ ਸੀ, ਪਰ ਪੋਤੇ ਲਈ ਉਸ ਦੀਆਂ ਅੱਖਾਂ ਵਿੱਚ ਅਥਾਹ ਪਿਆਰ ਦੀ ਰੋਸ਼ਨੀ ਕਦੇ ਨਹੀਂ ਮੱਧਮ ਹੋਈ। ਨਵਦੀਪ ਹੁਣ ਪੰਦਰਾਂ ਸਾਲ ਦਾ ਹੋ ਗਿਆ ਸੀ। ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਉਸ ਦਾ ਇੱਕੋ ਸੁਪਨਾ ਸੀ, ਆਪਣੀ ਬੇਬੇ ਨੂੰ ਸਾਰੀਆਂ ਤਕਲੀਫਾਂ ਤੋਂ ਮੁਕਤ ਕਰਨਾ। ਇੱਕ ਦਿਨ ਨਵਦੀਪ ਸਕੂਲ ਤੋਂ ਆਇਆ ਤੇ ਦੇਖਿਆ ਕਿ ਬੇਬੇ ਖੰਘ ਰਹੀ ਸੀ ਤੇ ਉਸ ਦੇ ਹੱਥਾਂ ਵਿੱਚ ਦਰਦ ਦੀ ਚੀਜ਼ ਸੀ। ਬੇਬੇ, ਤੂੰ ਠੀਕ ਹੈ? ਚੱਲ ਡਾਕਟਰ ਕੋਲ ਚੱਲੀਏ, ਨਵਦੀਪ ਨੇ ਚਿੰਤਾ ਨਾਲ ਕਿਹਾ। ਬੇਬੇ ਨੇ ਉਸ ਦਾ ਹੱਥ ਫੜਿਆ। ਨਹੀਂ ਪੁੱਤ, ਮੈਂ ਠੀਕ ਹਾਂ। ਇਹ ਤਾਂ ਬੁਢਾਪੇ ਦੀਆਂ ਨਿੱਕੀਆਂ-ਮੋਟੀਆਂ ਤਕਲੀਫਾਂ ਹਨ। ਤੂੰ ਪੈਸੇ ਨਾ ਖਰਾਬ ਕਰ, ਉਹ ਪੈਸੇ ਤੇਰੀ ਪੜ੍ਹਾਈ ਲਈ ਰੱਖੀਂ। ਪਰ ਨਵਦੀਪ ਜਾਣਦਾ ਸੀ ਕਿ ਉਹ ਝੂਠ ਬੋਲ ਰਹੀ ਹੈ। ਉਸ ਰਾਤ ਉਹ ਬੇਬੇ ਦੇ ਕੋਲ ਬੈਠਾ ਰਿਹਾ। ਚੁੱਲ੍ਹੇ ਦੀ ਅੱਗ ਮੱਠੀ ਹੋ ਗਈ ਸੀ ਤੇ ਕਮਰੇ ਵਿੱਚ ਚੁੱਪ ਦਾ ਹਨੇਰਾ ਸੀ। ਬੇਬੇ, ਨਵਦੀਪ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਜਦੋਂ ਮੈਂ ਵੱਡਾ ਹੋ ਜਾਵਾਂਗਾ, ਮੈਂ ਤੈਨੂੰ ਇੱਕ ਵੱਡਾ ਸਾਰਾ ਘਰ ਬਣਾ ਕੇ ਦੇਵਾਂਗਾ। ਉੱਥੇ ਹੀਟਰ ਹੋਵੇਗਾ ਤੇ ਤੈਨੂੰ ਠੰਡ ਵਿੱਚ ਕੰਬਣਾ ਨਹੀਂ ਪਵੇਗਾ। ਬੇਬੇ ਮੁਸਕਰਾਈ, ਹਾਏ ਮੇਰਾ ਸ਼ੇਰ ਪੁੱਤ, ਮੈਨੂੰ ਤਾਂ ਤੇਰੀਆਂ ਬਾਹਾਂ ਦਾ ਨਿੱਘ ਹੀ ਕਾਫੀ ਹੈ। ਅਗਲੇ ਕੁਝ ਮਹੀਨੇ ਬੜੇ ਔਖੇ ਲੰਘੇ। ਬੇਬੇ ਦੀ ਤਬੀਅਤ ਦਿਨ ਬ ਦਿਨ ਖਰਾਬ ਹੁੰਦੀ ਗਈ। ਨਵਦੀਪ ਨੇ ਟਿਊਸ਼ਨਾਂ ਪੜ੍ਹਾ ਕੇ, ਛੋਟੇ-ਮੋਟੇ ਕੰਮ ਕਰਕੇ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਇੱਕ ਦਿਨ ਉਸਨੇ ਸ਼ਹਿਰ ਜਾ ਕੇ ਬੇਬੇ ਨੂੰ ਚੰਗੇ ਡਾਕਟਰ ਨੂੰ ਦਿਖਾਇਆ। ਡਾਕਟਰ ਨੇ ਦੱਸਿਆ ਕਿ ਬੇਬੇ ਨੂੰ ਦਿਲ ਦੀ ਬਿਮਾਰੀ ਹੈ ਤੇ ਮਹਿੰਗੇ ਇਲਾਜ ਦੀ ਲੋੜ ਹੈ। ਨਵਦੀਪ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਕੋਲ ਇੰਨੇ ਪੈਸੇ ਨਹੀਂ ਸਨ। ਉਹ ਰੋਜ਼ ਰਾਤ ਨੂੰ ਗੁਰਦੁਆਰੇ ਜਾ ਕੇ ਅਰਦਾਸ ਕਰਦਾ। ਇੱਕ ਸ਼ਾਮ ਉਸਨੇ ਬੇਬੇ ਦੇ ਪੈਰਾਂ ਤੇ ਸਿਰ ਰੱਖ ਦਿੱਤਾ ਤੇ ਰੋਣ ਲੱਗਾ। ਮੈਂ ਤੈਨੂੰ ਬਚਾ ਨਹੀਂ ਸਕਦਾ ਬੇਬੇ, ਮੈਂ ਬਹੁਤ ਕਮਜ਼ੋਰ ਹਾਂ, ਉਸਨੇ ਹਿਚਕੀਆਂ ਲੈਂਦਿਆਂ ਕਿਹਾ। ਬੇਬੇ ਨੇ ਕੰਬਦੇ ਹੱਥਾਂ ਨਾਲ ਉਸ ਦਾ ਮੱਥਾ ਪਲੋਸਿਆ। ਨਵਦੀਪਾ, ਤੂੰ ਮੇਰੀ ਜ਼ਿੰਦਗੀ ਹੈ, ਮੈਨੂੰ ਕੋਈ ਸ਼ਿਕਾਇਤ ਨਹੀਂ। ਮੇਰੀ ਉਮਰ ਤਾਂ ਪੂਰੀ ਹੋ ਗਈ ਹੈ, ਪਰ ਤੂੰ ਹਮੇਸ਼ਾ ਯਾਦ ਰੱਖੀਂ, ਜੇ ਤੂੰ ਸੱਚਾ ਤੇ ਚੰਗਾ ਇਨਸਾਨ ਬਣ ਗਿਆ ਤਾਂ ਮੇਰਾ ਜੀਵਨ ਸਫਲ ਹੋ ਜਾਵੇਗਾ।
ਦੋ ਹਫ਼ਤਿਆਂ ਬਾਅਦ ਰਾਤ ਦੇ ਅਖੀਰਲੇ ਪਹਿਰ, ਜਦੋਂ ਸਾਰਾ ਪਿੰਡ ਸੁੱਤਾ ਪਿਆ ਸੀ, ਬੇਬੇ ਰਾਜਿੰਦਰ ਕੌਰ ਨੇ ਆਖਰੀ ਸਾਹ ਲਿਆ। ਨਵਦੀਪ ਬੇਬੇ ਦਾ ਹੱਥ ਫੜ ਕੇ ਬੈਠਾ ਰਿਹਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਪਰ ਉਸਨੇ ਕੋਈ ਆਵਾਜ਼ ਨਹੀਂ ਕੱਢੀ। ਉਹ ਜਾਣਦਾ ਸੀ ਕਿ ਬੇਬੇ ਦੀ ਆਖਰੀ ਇੱਛਾ ਉਸ ਨੂੰ ਕਮਜ਼ੋਰ ਨਹੀਂ, ਸਗੋਂ ਮਜ਼ਬੂਤ ਬਣਾਉਣਾ ਸੀ। ਜਦੋਂ ਸਵੇਰ ਹੋਈ, ਪਿੰਡ ਵਾਲੇ ਆਏ। ਨਵਦੀਪ ਉੱਠਿਆ। ਉਸ ਦੀਆਂ ਅੱਖਾਂ ਲਾਲ ਸਨ, ਪਰ ਚਿਹਰੇ ਤੇ ਇੱਕ ਅਜੀਬ ਜਿਹਾ ਸੰਕਲਪ ਸੀ। ਉਸਨੇ ਬੇਬੇ ਦੇ ਮੱਥੇ ਤੇ ਆਖਰੀ ਚੁੰਮਣ ਦਿੱਤਾ। ਸਾਲ ਲੰਘ ਗਏ। ਨਵਦੀਪ ਨੇ ਦਿਨ ਰਾਤ ਇੱਕ ਕਰ ਦਿੱਤਾ। ਉਹ ਪੜ੍ਹਿਆ, ਨੌਕਰੀ ਕੀਤੀ ਤੇ ਪਿੰਡ ਦਾ ਇੱਕ ਵੱਡਾ ਅਫਸਰ ਬਣ ਗਿਆ। ਉਹ ਕਦੇ ਨਹੀਂ ਭੁੱਲਿਆ ਕਿ ਉਸਨੇ ਕੀ ਵਾਅਦਾ ਕੀਤਾ ਸੀ। ਉਸਨੇ ਪਿੰਡ ਵਿੱਚ ਇੱਕ ਛੋਟਾ ਜਿਹਾ ਅਨਾਥ ਆਸ਼ਰਮ ਬਣਾਇਆ ਤੇ ਉਸ ਦਾ ਨਾਂ ਆਪਣੀ ਬੇਬੇ ਦੇ ਨਾਮ ਤੇ ਰੱਖਿਆ, ਰਾਜਿੰਦਰ ਕੌਰ ਆਸ਼ਰਮ। ਉੱਥੇ ਉਹਨਾਂ ਬੱਚਿਆਂ ਦਾ ਪਿਓ ਤੇ ਮਾਂ ਬਣਿਆ ਜਿਨ੍ਹਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀ। ਹਰ ਸ਼ਾਮ ਜਦੋਂ ਉਹ ਆਸ਼ਰਮ ਦੇ ਦਰਵਾਜ਼ੇ ਤੇ ਬੈਠਦਾ ਤਾਂ ਉਸ ਨੂੰ ਮਹਿਸੂਸ ਹੁੰਦਾ ਕਿ ਬੇਬੇ ਦੀ ਆਤਮਾ ਉੱਥੇ ਹੀ ਹੈ, ਉਸ ਨੂੰ ਵੇਖ ਕੇ ਮੁਸਕਰਾ ਰਹੀ ਹੈ। ਉਸਨੇ ਮਹਿਸੂਸ ਕੀਤਾ ਕਿ ਦੁਨੀਆ ਦਾ ਸਭ ਤੋਂ ਵੱਡਾ ਘਰ ਉਹ ਨਹੀਂ ਜੋ ਇੱਟਾਂ ਤੇ ਸੀਮਿੰਟ ਨਾਲ ਬਣਦਾ ਹੈ, ਬਲਕਿ ਉਹ ਹੈ ਜੋ ਪਿਆਰ ਅਤੇ ਕੁਰਬਾਨੀ ਨਾਲ ਦਿਲਾਂ ਵਿੱਚ ਬਣਦਾ ਹੈ। ਨਵਦੀਪ ਦੇ ਦਿਲ ਵਿੱਚ ਬੇਬੇ ਦਾ ਪਿਆਰ ਹਮੇਸ਼ਾ ਇੱਕ ਰੱਬ ਵਰਗਾ ਪਿਆਰ ਬਣ ਕੇ ਰਹੇਗਾ, ਜੋ ਕਦੀ ਮਿਟ ਨਹੀਂ ਸਕਦਾ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।